ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਜੋ ਗੱਲ ਕਰਾਂਗੇ ਆਪਾਂ ਕੰਮੇਆਣਾ ਪਿੰਡ ਦੀ, ਜੋ ਫਰੀਦਕੋਟ ਦੇ ਲਾਗੇ ਆ। ਕਿਉਂਕਿ ਇੱਕ ਪਾਸੇ ਦੇਖਿਆ ਜਾਵੇ 5 ਸਾਲ ਦੇ ਬੱਚੇ ਦਾ ਪਹਿਲਾਂ ਹੁਸ਼ਿਆਰਪੁਰ ਲਾਗੇ ਏਰੀਏ 'ਚ ਕਿਉਂਕਿ ਰੇਪ ਹੋਇਆ ਸੀ ਇੱਕ ਪ੍ਰਵਾਸੀਆਂ ਕੰਨੀਓਂ। ਕਿਉਂਕਿ ਹੁਣ ਦੇਖਿਆ ਜਾਵੇ ਤਿੰਨ ਨੌਜਵਾਨ ਹੱਟੇ ਕੱਟੇ ਪੰਜਾਬੀ, ਪੰਜਾਬ ਦੇ ਨੌਜਵਾਨ ਪੰਜਾਬੀ, 6 ਸਾਲਾ ਬੱਚੇ ਨਾਲ ਉਹਨਾਂ ਨੇ ਮੰਨ ਲਓ ਐਸਾ ਜ਼ੁਲਮ ਕੀਤਾ 6 ਸਾਲਾਂ ਬੱਚੇ ਦਾ, ਕਿਉਂਕਿ ਨਹੀਂ ਤਾਂ ਬੱਚੇ ਨਾਲ ਅਗਲਾ ਲਾਡ ਪਿਆਰ ਕਰਦਾ, ਕੋਈ ਵੀ ਆ, ਕਿਸੇ ਦਾ ਹੀ ਹੋਵੇ ਮੰਨ ਲਓ, ਕਿਉਂਕਿ ਐਡੇ ਕੁ ਬੱਚੇ ਦਾ ਮੱਲੋ ਮੱਲੀ ਮੋਹ ਆਉਂਦਾ। ਕਿਉਂਕਿ ਉਹ ਪੰਜਾਬੀਆਂ ਨੇ ਆਪਦੀ ਦਰਿੰਦਗੀ ਹੋਣ ਤੇ ਵੀ ਅਸੀਂ ਦਰਿੰਦੇ ਹਾਂ, ਕਿਉਂਕਿ ਉਹ ਸਬਕ ਸਿਖਾਤਾ। ਕਿਉਂਕਿ ਉਹਦੀ ਮਾਂ ਆਈ ਜਦੋਂ ਢਿੱਲਾ ਮੱਸਾ ਮੰਨ ਲਓ ਜਿਵੇਂ ਢਿੱਲੇ ਮੂੰਹ ਕਰਕੇ ਜਾਂ ਆਕੜ ਕੇ ਬਹਿੰਦਾ ਹੁੰਦਾ ਬੱਚਾ, ਉਸ ਤਰ੍ਹਾਂ ਬੈਠਾ ਸੀ। ਆਪਦੀ ਮਾਂ ਨੂੰ ਕਹਿੰਦਾ ਵੀ ਮੇਰੇ ਤਾਂ ਦਰਦ ਹੋ ਰਿਹਾ। ਉਹਦੀ ਮਾਂ ਨੇ ਪੁੱਛਿਆ ਵੀ ਕਿਉਂ ਹੋ ਰਿਹਾ, ਕਿਹੜੀ ਗੱਲੋਂ ਹੋ ਰਿਹਾ? ਉਹਨੇ ਨਾਂ ਵੀ ਦੱਸਤੇ ਤਿੰਨਾਂ ਦੇ ਵੀ ਫਲਾਨਾ ਫਲਾਨਾ ਸੀਗਾ। ਕਿਉਂਕਿ ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕ ਹੀ ਕਰਨ ਲੱਗ ਗਏ, ਦਰਿੰਦਗੇ ਬਣ ਗਏ, ਮੰਨ ਲਓ ਦਰਿੰਦਗੀਪਨ ਤੇ ਆ ਗਏ। ਕਿਉਂਕਿ ਜੋ ਇੱਕ ਪ੍ਰਵਾਸੀਆਂ ਦੀ ਕਾਪੀ ਮਾਰੀ ਜਾਂ ਲਾ ਲਓ ਮੰਨ ਲਓ ਦੇਖ ਲਿਆ ਵੀ ਉਹ ਪ੍ਰਵਾਸੀ ਨੂੰ ਕੀ ਕਰ ਦੇਣਗੇ। ਕਿਉਂਕਿ ਇਹ ਸਰਕਾਰ ਕੰਨੀਓਂ, ਸਰਕਾਰ ਨੂੰ ਵੀ ਚਾਹੀਦਾ, ਇਹ ਸਰਕਾਰਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਆਪਦੇ ਬੱਚਿਆਂ ਨੂੰ ਵੀ ਸਮਝਾ ਕੇ ਰੱਖੋ ਪੰਜਾਬੀਓ, ਕਿਉਂਕਿ ਮਾਹੌਲ ਹੀ ਨਹੀਂ ਰਿਹਾ ਹੁਣ। ਪਹਿਲਾ ਨੰਬਰ ਤਾਂ ਇਕੱਲੇ ਬੱਚਿਆਂ ਨੂੰ ਜੋ ਸਕੂਲ ਆਉਂਦੇ ਆ ਜਾਂ ਜਾਂਦੇ ਆ, ਨਾ ਰਹਿਣਾ ਚਾਹੀਦਾ ਬੰਦੇ ਨੂੰ। ਇੱਕ ਦੀ ਡਿਊਟੀ ਲਾਈ ਹੋਵੇ, ਚਾਹੇ ਬੁੜੀ ਦੀ ਲਾਈ ਹੋਵੇ ਡਿਊਟੀ ਤੇ ਚਾਹੇ ਬੰਦੇ ਦੀ ਲਾਈ ਹੋਵੇ, ਵੀ ਬੱਚਿਆਂ ਦੇ ਨਾਲ ਜਾਣਾ ਤੇ ਬੱਚਿਆਂ ਦੇ ਨਾਲ ਆਉਣਾ, ਕਿਉਂਕਿ ਸਮਾਂ ਨਹੀਂ ਰਿਹਾ ਪਹਿਲਾਂ ਵਾਲਾ, ਬਹੁਤ ਹੀ ਮਾੜਾ ਸਮਾਂ ਆ ਗਿਆ, ਕਿਉਂਕਿ ਪੰਜਾਬੀ ਪੰਜਾਬੀਆਂ ਤੇ ਵਾਰ ਕਰਨ ਲੱਗ ਗਏ ਹੁਣ। ਕਿਉਂਕਿ ਇੱਕ ਤਾਂ ਦੇਖਿਆ ਪ੍ਰਵਾਸੀ, ਪ੍ਰਵਾਸੀਆਂ ਨੂੰ ਤਾਂ ਲੋਕ ਐਂ ਕਹਿ ਰਹੇ ਆ, ਮੈਂ ਪਹਿਲਾਂ ਕਈ ਵੀਡੀਓ ਵੀ ਪਾਈਆਂ ਆਪਣੇ ਚੈਨਲ ਤੇ, ਜਾ ਕੇ ਤੁਸੀਂ ਦੇਖ ਸਕਦੇ ਆ, ਕਿਉਂਕਿ ਪ੍ਰਵਾਸੀਆਂ ਦੇ ਖਿਲਾਫ ਪਾਈਆਂ ਵੀ ਜੋ ਪ੍ਰਵਾਸੀਆਂ ਨੇ ਕੀਤਾ। ਹੁਣ ਆਪਦੇ ਪੰਜਾਬੀਆਂ ਨੂੰ, ਜਿਨ੍ਹਾਂ ਨੇ ਮੰਨ ਲਓ ਇਹ ਇੰਨੀ ਘਿਨਾਉਣੀ ਹਰਕਤ, ਬੇਕਾਰ ਘਟੀਆ ਹਰਕਤ ਕਰੀ ਆ, ਇਹਨਾਂ ਨੂੰ ਕੀ ਕਹਿਤਾ ਜਾਵੇ? ਕਿਉਂਕਿ ਸਜ਼ਾ ਤਾਂ ਇੱਕ ਬਰਾਬਰ ਹੀ ਆ, ਸਜ਼ਾ ਤਾਂ ਇਹ ਵੀ ਗ੍ਰਿਫਤਾਰ ਕਰ ਲਏ, ਸਜ਼ਾ ਤਾਂ ਇਹਨਾਂ ਨੂੰ ਵੀ ਉਨੀ ਦਿੱਤੀ ਜਾਊਗੀ। ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਨੂੰ ਚਾਹੀਦਾ ਜਿਹੜਾ ਇਹੋ ਜਿਹਾ ਘਿਨਾਉਣੀ ਹਰਕਤ ਕਰਦਾ, ਉਹ ਵੀ ਬੱਚੇ ਨਾਲ, ਨਹੀਂ ਬੱਚੇ ਦਾ ਮੋਹ ਪ੍ਰੇਮ ਆਉਂਦਾ ਹੁੰਦਾ ਬੱਚੇ ਨੂੰ, ਉਹਨੂੰ ਗੋਲੀ ਦਾ ਆਰਡਰ ਜਾਂ ਫਾਂਸੀ ਦਾ ਤੁਰੰਤ ਉਹਦੀ, ਕਿਉਂਕਿ ਉਹਨੂੰ ਗੋਲੀ ਦਾ ਆਰਡਰ ਚਾਹੀਦਾ ਜਾਂ ਫਾਂਸੀ ਦਾ। ਕਿਉਂਕਿ ਕਈ ਪੱਤਰਕਾਰਾਂ ਨੇ ਵੀਡੀਓ ਪਾ ਰੱਖੀਆਂ, ਪਹਿਲਾਂ ਵੀ ਇਹੀ ਗੱਲ ਸੁਣਦੇ ਆਉਣੇ ਆ ਵੀ ਗੋਲੀ ਦਾ ਆਰਡਰ ਚਾਹੀਦਾ ਤੇ ਜਾਂ ਫਾਂਸੀ ਦਾ ਆਰਡਰ ਚਾਹੀਦਾ। ਕਿਉਂਕਿ ਜਿਹੜੇ ਲਾਗੇ ਤਾਗੇ ਹੁੰਦੇ ਆ ਹੋਰ ਵੀ ਲੋਕ, ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਜਾਂਦੀਆਂ, ਜਿਹੜੀਆਂ ਆਉਣ ਵਾਲੀਆਂ ਨਸਲਾਂ ਉਹਨਾਂ ਦੀਆਂ ਕੋਈ ਹੋਰ, ਤੇ ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਜਾਣਗੀਆਂ। ਕਿਉਂਕਿ ਇੱਕ ਬੱਚੇ ਨਾਲ ਮੋਹ ਪ੍ਰੇਮ ਲੁਟਾਉਂਦਾ ਅਗਲਾ, ਲਾਡ ਕਰਦਾ ਐਡੇ ਕੁ ਬੱਚੇ ਨਾਲ ਵੀ ਕਿਹਦਾ ਬੱਚਾ। ਤੇ ਦੇਖੋ ਦਰਿੰਦਗੀਪਨ ਦੀ ਹੱਦ ਟੱਪ ਚੁੱਕੇ ਆ ਉਹ। ਇੱਕ ਪੰਜਾਬੀ ਦਰਿੰਦਗੀਪਣ ਦੀ ਹੱਦ, ਉਹਨਾਂ ਦੇ ਵੀ ਬੱਚੇ ਹੋਣੇ ਆ, ਕੋਈ ਭੈਣ ਭਰਾ ਹੋਊਗਾ ਕਿਸੇ, ਕੋਈ ਵਿਆਹਿਆ ਹੋਊਗਾ ਜਾਂ ਬੱਚੇ ਹੋਣਗੇ, ਕੋਈ ਲੜਕੀ ਹੋਊਗੀ। ਜੇ ਨਾ ਸ਼ਾਦੀਸ਼ੁਦਾ ਹੋਏ, ਕੋਈ ਨਾ ਕੋਈ ਤਾਂ ਹੋਊ ਉਹਨਾਂ ਦੇ ਰਿਸ਼ਤੇਦਾਰੀ 'ਚ ਹੋਊ, ਕਿਉਂਕਿ ਐਡੇ ਬੱਚੇ ਨਾਲ ਬੰਦਾ ਮੋਹ ਪ੍ਰੇਮ ਕਰਦਾ, ਕਿਉਂਕਿ ਦੇਖ ਕੇ ਕਿਸੇ ਦਾ ਬੱਚਾ ਟੋਫੀਆਂ ਦੇ ਲਾਲਚ ਨਾਲ, ਉਹਨੂੰ ਚੀਜ਼ ਦੇ ਲਾਲਚ ਨਾਲ ਬਾਹਰ ਲੈ ਗਏ, ਕਿਉਂਕਿ ਉਹ ਕੰਮ ਕੀਤਾ ਉਹਦੇ ਨਾਲ ਉਹਦੀ ਜਗ੍ਹਾ ਬੱਚੇ ਦੀ ਕੋਈ ਨਹੀਂ ਛੱਡੀ। ਹਾਲਾਂਕਿ ਹੁਣ ਤੁਸੀਂ ਸਮਝ ਹੀ ਸਕਦੇ ਆ ਪੰਜਾਬੀਓ, ਉਹਦੀ ਐਸੀ ਕੋਈ ਜਗ੍ਹਾ ਨਹੀਂ ਛੱਡੀ ਉਹਨਾਂ ਨੇ, ਉਹ ਦਰਿੰਦਿਆਂ ਨੇ। ਹੁਣ ਪੰਜਾਬ ਦੇ ਵਿੱਚ ਵੀ ਹੋਣ ਲੱਗ ਗਏ ਪੰਜਾਬੀਓ ਇਹ ਕਾਂਡ। ਆਪਦੇ ਬੱਚਿਆਂ ਨੂੰ ਸਮਝਾ ਕੇ ਚੰਗੀ ਤਰ੍ਹਾਂ, ਇਹ ਐ ਨਹੀਂ ਸਾਰੇ ਪੰਜਾਬ ਲਈ ਆ, ਸਾਰੇ ਪੰਜਾਬ ਦੇ ਲਈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਆਪਦਾ ਫਰਜ਼ ਸਮਝ ਕੇ ਪੰਜਾਬੀਓ। ਇਹ ਇਕੱਲਾ ਐ ਨਹੀਂ, ਕਿਸੇ ਨਾਲ ਵੀ ਹੋ ਸਕਦੀ ਆ, ਮੇਰੇ ਨਾਲ, ਤੁਹਾਡੇ ਨਾਲ, ਸਾਰਿਆਂ ਨਾਲ। ਕਈ ਵੀਡੀਓ 'ਚ ਪਹਿਲਾਂ ਵੀ ਕਿਹਾ ਮੈਂ, ਕਿਉਂਕਿ ਵੀ ਆਪਦੇ ਬੱਚਿਆਂ ਨੂੰ ਸੰਭਾਲ ਕੇ ਰੱਖੋ। ਹੁਣ ਪੰਜਾਬ ਦੇ ਵਿੱਚ ਵੀ ਦਰਿੰਦਗੀ ਤੋਂ ਪਣ ਆਪਦੇ ਜਿਹੜੇ ਪੰਜਾਬੀ ਆ ਘੱਟ ਨਹੀਂ ਰਹਿ ਗਏ, ਕਿਉਂਕਿ ਜਿਹੜੀ ਦਰਿੰਦਗੀ ਦਿਖਾ ਰਹੇ ਹੈਗੇ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੇਰੇ ਵੀਰ ਜਿਹੜੇ ਨਵੇਂ ਆਏ ਆ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।